ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਬਈ ਵੀਡੀਓ ਦਾ ਟੌਪਿਕ ਹੈ ਜਿਹੜਾ, ਹੁਣ ਆਪਣੇ ਸਾਰੇ ਵੀਰ ਭਰਾ ਆਪਣੇ ਨਾਲ ਕਮੈਂਟ ਕਰਦੇ ਰਹਿੰਦੇ ਆ ਹਨਾ ਵੀ ਬਈ ਬਰੀਡਿੰਗ ਬਾਰੇ ਦੱਸੋ ਵੀ ਤੁਸੀਂ ਬਰੀਡਿੰਗ ਕਿੱਦਾਂ ਕਰਵਾਉਂਦੇ ਹੋ। ਤੇ ਦੇਖੋ ਬਾਈ ਜੀ, ਬਰੀਡਿੰਗ ਦਾ ਕੀ ਸਿਸਟਮ ਹੈ ਜੀ। ਬਰੀਡਿੰਗ ਆਉਂਦੀ ਹੈ ਜੀ ਇੱਕ ਸਭ ਤੋਂ ਬਿਹਤਰੀਨ ਤੇ ਸਭ ਤੋਂ ਤਗੜਾ ਕੰਮ ਮੁਰਗਬਾਜ਼ੀ ਦਾ, ਜਿਹਦੇ ਉੱਤੇ ਇੱਕ ਇਨਸਾਨ ਦਾ ਸ਼ੌਂਕ ਟਿਕਿਆ ਹੁੰਦਾ ਵੀ ਇਹ ਚੀਜ਼ ਇਹਦੇ 'ਤੇ ਟਿਕੀ ਹੈ। ਮੁਰਗਬਾਜ਼ੀ ਲਾ ਲਓ, ਕੋਈ ਹੋਰ ਜਾਨਵਰ ਲਾ ਲਓ, ਕੁੱਤੇ ਲਾ ਲਓ, ਘੋੜੇ ਲਾ ਲਓ, ਹੈ ਨਾ, ਹਰ ਇੱਕ ਚੀਜ਼ ਬਰੀਡਿੰਗ 'ਤੇ, ਮੈਸਾਂ, ਹਰ ਇੱਕ ਚੀਜ਼, ਜਿਹੜੀ ਚੀਜ਼ ਆਪਾਂ ਪਾਲਤੂ ਰੱਖਦੇ ਹਾਂ, ਉਹ ਹਰ ਇੱਕ ਚੀਜ਼ ਬਰੀਡਿੰਗ 'ਤੇ ਟਿਕੀ ਹੋਈ ਹੁੰਦੀ ਹੈ। ਕਿਉਂਕਿ ਬਰੀਡਿੰਗ ਨਾਲ ਹੀ ਅੱਗੇ ਜਨਰੇਸ਼ਨ ਬਣਨੀ ਹੈ ਅਤੇ ਜਨਰੇਸ਼ਨ ਉਹੀ ਸਹੀ ਹੋਵੇਗੀ ਜਿਹਦੇ ਵਿੱਚ ਵੀਰੇ ਚੰਗਾ ਬਲੱਡ ਪਵੇਗਾ, ਹੈ ਨਾ, ਜਿਹਦੇ ਵਿੱਚ ਤੁਹਾਡਾ ਦਿਮਾਗ ਲੱਗੇਗਾ। ਦਿਮਾਗ ਜੀ ਲੱਗਦਾ ਹੁੰਦਾ ਉਹ ਚੀਜ਼ 'ਚ ਜਿਹਦੇ ਵਿੱਚ ਆਪਾਂ ਨੂੰ ਫੀਚਰ ਪਤਾ ਹੁੰਦੇ ਕਿਸੇ ਚੀਜ਼ ਦੇ ਕਿ ਹਾਂ ਇਹ ਇਸ ਬਲੱਡ ਲਾਈਨ ਦਾ ਜਾਨਵਰ ਹੈ ਅਤੇ ਇਹਦੀਆਂ ਇਹ ਖੂਬੀਆਂ ਨੇ, ਹੈ ਨਾ। ਸੋ ਆਪਾਂ ਅੱਜ ਗੱਲ ਕਰਦੇ ਹਾਂ ਜੀ ਮੁਰਗਬਾਜ਼ੀ ਦੀ ਬਰੀਡਿੰਗ ਬਾਰੇ, ਹੈ ਨਾ। ਸਭ ਤੋਂ ਬਹੁਤ ਲੋਕਾਂ ਦੇ ਕਮੈਂਟ ਆਉਂਦੇ ਇਹ ਟੋਪਿਕ ਦੇ ਉੱਤੇ ਵੀ ਇਹਦੇ ਉੱਤੇ ਵੀਡੀਓ ਬਣਾਓ। ਸੋਚਿਆ ਮੈਂ ਕਿ ਚਲੋ ਅੱਜ ਵੀਡੀਓ ਬਣਾ ਦਿੰਦੇ ਹਾਂ। ਦੇਖੋ ਜੀ, ਇਹ ਜਿਹੜੀ ਬਰੀਡਿੰਗ ਆਉਂਦੀ ਹੈ ਨਾ, ਇਹਦਾ ਪ੍ਰੋਸੈਸ ਥੋੜ੍ਹਾ ਜਿਹਾ ਤਕੜਾ ਹੁੰਦਾ। ਇਹਦਾ ਪ੍ਰੋਸੈਸ ਇਸ ਤਰ੍ਹਾਂ ਹੁੰਦਾ ਜੀ ਕਿ ਤੁਹਾਨੂੰ ਇਹਦੇ ਵਾਸਤੇ ਨਾ ਪੈਸਾ ਵੀ ਲਾਉਣਾ ਪੈ ਸਕਦਾ, ਸਮਾਂ ਵੀ ਦੇਣਾ ਪੈਂਦਾ। ਸਮਾਂ ਇਸ ਤਰ੍ਹਾਂ ਦੇਣਾ ਪੈਂਦਾ ਜੀ, ਦੇਖੋ ਹੁਣ ਤੁਸੀਂ ਇੱਕ ਚੰਗਾ ਨਰ ਖਰੀਦਿਆ ਕਿਸੇ ਮਿੱਤਰ ਪਿਆਰੇ ਤੋਂ, ਹੈ ਨਾ। ਜੇ ਤੁਸੀਂ ਇੱਕ ਖਰੀਦਣ ਦੇ ਸ਼ੌਂਕ, ਖਰੀਦਣ ਤੋਂ ਸ਼ੁਰੂ ਕਰੀਏ ਆਪਾਂ, ਇਹਦੀਆਂ ਆਪਾਂ ਵੀਡੀਓ ਦੇ ਵੀ ਪਹਿਲਾਂ ਦੱਸ ਦਿੰਦੇ ਹਾਂ, ਜਿਹੜੇ ਵੀ ਬੰਦੇ ਇੱਥੋਂ ਤੱਕ ਆ ਗਏ ਬਈ ਇਹਦੇ ਪਾਰਟ ਬਣਨਗੇ। ਅਤੇ ਜੇ ਤੁਸੀਂ ਅੱਜ ਤੱਕ ਵੀਡੀਓ ਦੇਖੀ ਬਈ, ਅਸੀਂ ਸਬਸਕ੍ਰਾਈਬਰਾਂ ਦੀ ਚਲੋ ਤੁਹਾਨੂੰ ਕਹਿੰਦੇ ਨਹੀਂ ਵੀ ਸਬਸਕ੍ਰਾਈਬ ਕਰੋ ਸਾਨੂੰ, ਹੈ ਨਾ, ਲਾਈਕ ਕਰੋ। ਜੇ ਤੁਹਾਨੂੰ ਚੀਜ਼ ਲੱਗੇਗੀ ਤਾਂ ਬਈ ਤੁਸੀਂ ਲਾਈਕ ਸਬਸਕ੍ਰਾਈਬ ਕਰ ਸਕਦੇ ਹੋ। ਹਾਂਜੀ ਜੀ, ਠੀਕ ਹੈ ਵੀਰੇ। ਅਤੇ ਕਮੈਂਟ ਜ਼ਰੂਰ ਕਰਕੇ ਜਾਇਓ, ਨਹੀਂ ਵੀ ਚੰਗਾ ਲੱਗਿਆ ਤਾਂ ਨਹੀਂ ਚੰਗਾ ਲੱਗਿਆ ਕਮੈਂਟ ਕਰ ਦਿਓ ਵੀ ਸਾਨੂੰ ਵਧੀਆ ਨਹੀਂ ਲੱਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਉਵੇਂ ਵੀ ਕਰਿਓ ਵੀ ਅੱਗੇ ਪਾਰਟ ਪਾਓ ਬਈ। ਜਿਹੜਾ ਬੰਦਾ ਵੀ ਦੇਖੂ ਲਾਜ਼ਮੀ ਕਮੈਂਟ ਕਰਕੇ ਜਾਇਓ ਬਈ, ਕੋਈ ਵੀ ਕਮੈਂਟ ਕਰਿਓ, ਹੈ ਨਾ। ਜੇ ਤੁਹਾਨੂੰ ਚੰਗੀ ਲੱਗੀ ਤਾਂ ਬਈ, ਹੈ ਨਾ, ਤੁਸੀਂ ਉਸ ਤਰ੍ਹਾਂ ਦਾ ਕਮੈਂਟ ਕਰਿਓ, ਜੇ ਨਹੀਂ ਵੀ ਚੰਗੀ ਲੱਗੀ ਤਾਂ ਵੀ ਕਰ ਦਿਓ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ, ਹੈ ਨਾ, ਗੁੱਸਾ ਗਿਲਾ ਕੋਈ ਨਹੀਂ। ਹਾਂਜੀ, ਆਪਾਂ ਉਹ ਗੱਲ ਕਰਦੇ ਬਰੀਡਿੰਗ ਦੀ। ਦੇਖੋ ਜੀ, ਇੱਕ ਆਪਾਂ ਨਰ ਖਰੀਦ ਲਿਆ, ਇੱਕ ਆਪਾਂ ਮਾਦਾ ਖਰੀਦ ਲਈ। ਤੁਸੀਂ ਹੁਣ ਦੇਖੋ ਜੀ, ਪਹਿਲਾਂ ਤਾਂ ਤੁਸੀਂ ਤੁਹਾਡਾ ਬਜਟ ਦੇਖਣਾ ਹੈ ਕਿ ਜੀ ਸਾਡਾ ਤਾਂ ਜੀ ਅਸੀਂ ਤਾਂ 5000 ਲਾ ਸਕਦੇ ਹਾਂ ਇੱਕ ਨਰ 'ਤੇ ਜਾਂ 2000 ਲਾ ਸਕਦੇ ਹਾਂ ਇੱਕ ਮਾਦਾ 'ਤੇ, ਵੀ ਅਸੀਂ ਤਾਂ ਇੰਨੇ ਕੁ ਦਾ ਜੋੜਾ ਲਵਾਂਗੇ ਅਤੇ ਇੰਨੇ ਕੁ 'ਚੋਂ ਸਾਨੂੰ ਇੰਨੇ ਕੁ ਪੈਸੇ ਬਣਨੇ ਚਾਹੀਦੇ ਆ। ਕਿਉਂ ਹਰੇਕ ਇਨਸਾਨ ਦੇਖੋ ਜੀ, ਆਪਾਂ ਕੋਈ ਸ਼ੌਂਕ ਪੱਖੋਂ ਆਪਾਂ ਜੀ ਜੇ ਛੋਟੇ ਏਰੀਏ ਸ਼ੌਂਕ ਕਰਨਾ, ਆਪਾਂ ਕੋਈ 800 900 ਜਾਨਵਰ ਤਾਂ ਰੱਖ ਨਹੀਂ ਸਕਦੇ, ਆਪਾਂ 20 25 30 ਜਾਨਵਰ ਟੋਪ ਕਲਾਸ ਰੱਖ ਸਕਦੇ ਹਾਂ। ਅਤੇ ਕੁਆਂਟਿਟੀ ਦੇ ਉੱਤੇ ਕੁਆਲਿਟੀ ਮੈਟਰ ਕਰਦੀ ਹੈ ਹਮੇਸ਼ਾ। ਕੁਆਲਿਟੀ 'ਤੇ ਤੁਸੀਂ ਉਹ ਕਰੋ, ਫੋਕਸ ਕਰੋ, ਕੁਆਂਟਿਟੀ 'ਤੇ ਕਦੇ ਵੀ ਨਾ ਕਰਿਓ। ਸੋ ਹਾਂਜੀ, ਉਹ ਗੱਲ ਕਰਦੇ ਹਾਂ ਆਪਾਂ। ਅਤੇ ਦੇਖੋ ਜੀ, ਨਰ ਚੰਗਾ ਲਓ, ਮਾਦਾ ਚੰਗੀ ਲਓ। ਨਰ ਚੰਗਾ ਮਾਦਾ ਚੰਗਾ ਮੁੱਲ ਦੇ ਜਾਨਵਰਾਂ 'ਚ ਨਹੀਂ ਤੁਹਾਨੂੰ ਪਤਾ ਲੱਗਣਾ, ਹੈ ਨਾ, ਵੀ ਚੰਗਾ ਕੀ ਮਾੜਾ ਕੀ, ਹੈ ਨਾ, ਤੁਹਾਨੂੰ ਅਗਲੇ ਨੇ ਵੇਚ ਦੇਣੇ ਇੱਕ ਵਾਰੀ। ਪਰ ਤੁਸੀਂ ਇਹ ਚੀਜ਼ ਦਾ ਮੇਨ ਧਿਆਨ ਰੱਖ ਕੇ ਕਰੋ ਕਿ ਉਹਦੇ ਵਿੱਚ ਕੁਆਲਿਟੀ ਹੋਵੇ, ਫੇਸ ਹੋਵੇ, ਅੱਛੀ ਲੈਗ ਹੋਵੇ, ਅੱਛਾ ਸ਼ੇਪ ਹੋਵੇ ਜਾਨਵਰ ਦੀ, ਹੈ ਨਾ, ਮਾਦਾ 'ਚ ਵੀ ਸ਼ੇਪ ਹੋਵੇ, ਦੋਨਾਂ ਜਾਨਵਰਾਂ ਦੀ ਸ਼ੇਪ ਹੋਵੇ, ਜਿੰਨੇ ਕੁ ਤੁਸੀਂ ਪੈਸੇ ਲਾ ਰਹੇ ਹੋ ਉਸ ਤਰੀਕੇ ਨਾਲ ਸ਼ੇਪ ਹੋਵੇ।
ਹੈ ਨਾ ਜੀ। ਐਂ ਤਾਂ ਹੁਣ ਫਿਰ ਜਾਨਵਰ ਬੜੇ ਮਹਿੰਗੇ ਪਏ, ਐਕਸਪੈਂਸਿਵ ਪਏ ਆ ਨਾ, ਆਪਾਂ ਉਹ ਨਹੀਂ ਵੀ ਲੈ ਸਕਦੇ, ਅਫੋਰਡ ਵੀ ਨਹੀਂ ਕਰ ਸਕਦੇ ਹੁੰਦੇ ਆਪਾਂ। ਪਰ ਆਪਾਂ ਇਸ ਤਰੀਕੇ ਨਾਲ ਦੇਖੋ ਕਿ ਤੁਸੀਂ ਇੱਕ ਠੀਕ ਠਾਕ ਜਿਹੀ ਚੀਜ਼ ਨੂੰ ਅਫੋਰਡ ਕਰ ਸਕੋ। ਸੋ ਉਦੋਂ ਬਾਅਦ 'ਚੋਂ ਕੀ ਕਰਨਾ, ਤੁਸੀਂ ਉਹਨਾਂ ਦੀ ਬਰੀਡਿੰਗ ਲੈਣੀ ਹੈ ਜ਼ਿਆਦਾ। ਤੁਸੀਂ ਉਹਨਾਂ ਦੇ ਨਾ ਗੁਣ ਦੇਖਣੇ ਆ। ਜਦੋਂ ਮੰਨ ਲਓ ਕਿ ਤੁਹਾਡੀ ਮਾਦਾ ਦੀ ਅੱਖ ਤੁਹਾਡੀ ਨਾ ਲਾ ਲਓ ਕਿ ਮਕੋਈ ਅੱਖ ਹੈ, ਨਰ ਦੀ ਤੁਹਾਡੀ ਦੀ ਵਾਈਟ ਅੱਖ ਹੈ, ਤਾਂ ਤੁਸੀਂ ਇਹ ਦੇਖੋ ਕਿ ਤੁਸੀਂ ਜੇ ਮਕੋਈ ਬਣਾਉਣੀ ਹੈ ਤਾਂ ਤੁਹਾਨੂੰ ਕਿੰਨੀ ਬਰੀਡਿੰਗ ਕਰਾਉਣੀ ਪੈਣੀ। ਕਈ ਵਾਰੀ ਵੀਰੇ ਪਹਿਲੇ ਰਿਜ਼ਲਟ ਨਹੀਂ ਆਉਂਦੇ ਹੁੰਦੇ, ਪਹਿਲੇ ਰਿਜ਼ਲਟ 'ਚ ਮਕੋਈ ਅੱਖ ਨਹੀਂ ਆਉਂਦੀ, ਕਿਉਂਕਿ ਜਿਹੜਾ ਮਕੋਈ ਅੱਖ ਆ ਨਾ, ਉਹ ਵੀਰੇ ਉਹ ਕਰੈਕਟਰ ਆ ਜਿਹੜਾ ਮਤਲਬ ਕਿ ਜਿੱਤਦਾ ਆ, ਜਿਹੜਾ ਵਿਨਰ ਕਰੈਕਟਰ ਹੈ। ਪਰ ਵਿਨਰ ਕਰੈਕਟਰ ਨੂੰ ਆਉਣ ਵਾਸਤੇ ਨਾ 2-3 ਪੀੜ੍ਹੀਆਂ ਲੱਗ ਜਾਂਦੀਆਂ ਨੇ। ਚਿੱਟੀ ਅੱਖ ਉਹਦੇ ਨਾਲੋਂ ਵੱਧ ਆਉਂਦੀ ਹੈ, ਕਿਉਂਕਿ ਚਿੱਟੀ ਅੱਖ ਰੇਅਰ ਨਹੀਂ ਹੈਗੀ, ਮਕੋਈ ਅੱਖ ਰੇਅਰ ਹੈ। ਰੇਅਰ ਚੀਜ਼ ਹੌਲੀ ਹੌਲੀ ਮਿਲਦੀ ਹੈ। ਜਿਵੇਂ ਕਿ ਗਰੀਨ ਲੈਗਸ, ਹਰੀਆਂ ਲੱਤਾਂ ਆ ਗਈਆਂ ਜੀ, ਉਹ ਰੇਅਰ ਹੈ, ਉਹ ਬਹੁਤ ਮੁਸ਼ਕਿਲ ਨਾਲ ਮਿਲਦੀ ਹੈ ਨਾ। ਸੋ ਇਸ ਤਰੀਕੇ ਨਾਲ ਤੁਸੀਂ ਜਾਨਵਰਾਂ ਦੇ ਵਿੱਚ ਤਬਦੀਲੀਆਂ ਕਰਨੀਆਂ। ਤਬਦੀਲੀਆਂ ਕਿੱਦਾਂ ਕਰਨੀਆਂ ਜੀ? ਪਹਿਲਾਂ ਤੁਸੀਂ ਜਾਨਵਰ ਦਾ ਜੋੜਾ ਲੱਗਿਆ, ਤੁਹਾਡੇ ਕੋਲ ਬੱਚੇ ਨਿਕਲ ਗਏ, ਤੁਸੀਂ ਲਾ ਲਓ 2 ਮਹੀਨਿਆਂ ਵਿੱਚ ਤੁਸੀਂ ਬੱਚੇ ਕਢਾਏ, ਬੱਚੇ ਨਿਕਲੇ, ਸਾਲ ਬਾਅਦ ਤੁਸੀਂ ਤਿਆਰ ਕਰੇ, ਤਾਂ ਤੁਸੀਂ ਉਹ ਬੱਚਿਆਂ ਦੇ ਵਿੱਚ ਦੇਖਣਾ ਹੁਣ। ਹੁਣ ਜਿਹੜੀ ਮੇਨ ਚੀਜ਼ ਤੁਸੀਂ ਦੇਖਣੀ ਹੈ ਨਾ ਕਿ ਤੁਹਾਡੇ ਬੱਚੇ ਕਿਸ ਤਰੀਕੇ ਦੇ ਨਿਕਲੇ ਨੇ, ਕਿ ਤੁਹਾਡੇ ਬੱਚਿਆਂ ਦੇ ਵਿੱਚ ਕੀ ਕੁਆਲਿਟੀਆਂ ਨੇ, ਕੀ ਨਹੀਂ ਹੈਗੀਆਂ, ਉਹ ਚੀਜ਼ ਤੁਸੀਂ ਮੇਨ ਵੇਖਣੀ ਹੈ। ਜਿੱਦਾਂ ਹੁਣ ਜੀ ਤੁਹਾਡੇ ਕੋਲ ਮੰਨ ਲਓ ਕਿ ਬੱਚਾ ਨਿਕਲਿਆ ਏ, ਮਕੋਈ ਅੱਖ ਦੀ ਇੱਕ ਪੱਠੀ ਨਿਕਲੀ, ਇੱਕ ਪੱਠਾ ਨਿਕਲਿਆ। ਬਹੁਤੇ ਬਹੁਤੇ ਸਿਆਣੇ ਲੋਕ ਨਾ ਜਿਹੜੇ ਕੀ ਕਰਦੇ ਨੇ, ਉਹਨਾਂ ਮਕੋਈ ਅੱਖ ਦੇ ਪੱਠੇ ਪੱਠੀ ਦੀ ਬੱਚੇ ਕਢਾ ਲੈਂਦੇ ਆ, ਪਰ ਉਹ ਸਹੀ ਨਹੀਂ ਹੈਗਾ, ਉਹ ਨਹੀਂ ਕਢਾਉਣੇ ਤੁਸੀਂ। ਤੁਸੀਂ ਜੇ ਇੱਕ ਪਿਓਰਲੀ ਬਲੱਡ ਲਾਈਨ ਬਣਾਉਣੀ ਚਾਹੁੰਦੇ ਨਾ, ਜਿਹਦੇ ਵਿੱਚ ਨਰ ਦੀ ਅਤੇ ਮਾਦਾ ਦੀ ਦੋਨਾਂ ਦੀਆਂ ਖੂਬੀਆਂ ਪੂਰੀ ਭਰੀਆਂ ਹੋਣ, ਤਾਂ ਤੁਸੀਂ ਪੱਠਿਆਂ ਨੂੰ ਉਹਨਾਂ ਦੀ ਮਾਤਾ ਨਾਲ ਲਾਉਣਾ, ਮਾਂ ਨਾਲ ਲਾਉਣਾ ਅਤੇ ਮੁਰਗੇ ਨੂੰ ਉਹਨਾਂ ਦੀਆਂ ਪੱਠੀਆਂ ਨਾਲ ਲਾਉਣਾ। ਫਿਰ ਤੁਹਾਡੇ ਕੋਲ ਇੱਕ ਪਿਓਰਲੀ ਵਾਈਟ ਬਲੱਡ ਵੀ ਹੋ ਜਾਊਗਾ, ਮਤਲਬ ਕਿ ਵਾਈਟ ਆਈ ਬਲੱਡ ਹੋ ਜਾਊਗਾ। ਇੱਕ ਆਪਾਂ ਐਗਜ਼ਾਮਪਲ ਲੈਤੀ ਆ, ਹੋਰ ਵੀ ਬਹੁਤ ਗੁਣ ਹੁੰਦੇ ਨੇ ਜਿਹੜੇ ਆਪਾਂ ਦੇਖਣੇ ਹੁੰਦੇ ਨੇ, ਇੱਕ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਗੁਣ ਮੰਨਦੇ, ਉਹ ਵੀ ਹੋ ਜਾਊਗਾ। ਅਤੇ ਤੁਹਾਡੇ ਕੋਲ ਇੱਕ ਮਕੋਈ ਅੱਖ 'ਚ ਵੀ ਪਿਓਰਿਟੀ ਆ ਜੂ, ਜਦੋਂ ਤੁਸੀਂ ਉਹ ਮਕੋਈ ਅੱਖ ਦੇ ਪੱਠੇ ਨੂੰ ਉਹਦੀ ਮਾਂ ਨਾਲ ਲਾਓਗੇ, ਗਾਹਾਂ ਬੱਚੇ ਆਉਣਗੇ। ਠੀਕ ਹੈ ਜੀ, ਉਸ ਤਰ੍ਹਾਂ ਸਰਕਲ ਲੱਗ ਗਿਆ। ਉਦੋਂ ਬਾਅਦ 'ਚੋਂ ਗਾਹਾਂ ਵਾਲੇ ਜਿਹੜੇ ਬੱਚੇ ਆਊਗੀ, ਤੀਜੀ ਪੀੜ੍ਹੀ, ਤੀਜਾ ਆਫਸਪ੍ਰਿੰਗ ਆਊਗਾ, ਉਹ ਮਾਂ ਨਾਲ ਉਹ ਪੱਠੇ ਦਾ ਲੱਗ ਕੇ, ਉਦੋਂ ਤੁਸੀਂ ਕੀ ਕਰਨਾ ਜੀ, ਉਦੋਂ ਬਾਅਦ 'ਚ ਤੁਸੀਂ ਉਹ ਰੋਕ ਦੇਣੀ ਆ, ਉਹ ਬਲੱਡ ਲਾਈਨ ਰੋਕ ਲੈਣੀ ਹੈ। ਚਾਹੇ ਤਾਂ ਤੁਸੀਂ ਉਹਨੂੰ ਪਿਓਰਿਟੀ ਦੇ ਵਿੱਚ ਇੱਕ ਆਪਦੇ ਅੱਡ ਖੁੱਡੇ 'ਚ ਕਰ ਲਓ, ਕੇਜ 'ਚ ਕਰ ਲਓ, ਕਿ ਨਰ ਨਾਲ ਉਹਦੀਆਂ ਪੱਠੀਆਂ ਲੱਗ ਗਈਆਂ, ਮਾਦਾ ਨਾਲ ਉਹਦੇ ਪੱਠੇ ਰੱਖ ਲਏ, ਹੈ ਨਾ। ਚਾਹੇ ਤੁਸੀਂ ਕੀ ਕਰਨਾ ਜੀ, ਜੇ ਤੁਹਾਡਾ ਦਿਮਾਗ ਜ਼ਿਆਦਾ ਚੱਲਦਾ ਜਾਂ ਤੁਹਾਡੇ ਕੋਲ ਸਮਾਂ ਹੈ, ਤੁਹਾਡੇ ਕੋਲ ਐਕਸਪੈਂਸ ਹੈ, ਜੇ ਤੁਹਾਡੇ ਕੋਲ ਐਕਸਪੈਂਸ ਹੈ ਤਾਂ ਤੁਸੀਂ ਇੱਕ ਇਹੋ ਜਿਹਾ ਚੰਗਾ ਬਲੱਡ ਲਓ, ਮੁਰਗਾ ਲੈ ਲਓ ਚਾਹੇ ਮੁਰਗੀ ਲੈ ਲਿਓ, ਜਿਹੜੇ ਬਲੱਡ ਵਿੱਚ ਜੀ ਕੋਈ ਹੋਰ ਗੁਣ ਹੋਇਆ। ਕਹਿਣ ਦਾ ਭਾਵ ਕਿ ਜਿਵੇਂ ਡੋਰੇ ਵਾਲੀ ਅੱਖ ਹੋ ਗਈ, ਚਿੱਟੀ ਡੋਰੇ ਵਾਲੀ ਅੱਖ ਬੜੀ ਸੋਹਣੀ ਲੱਗਦੀ ਹੈ, ਹੈ ਨਾ। ਉਹ ਬਲੱਡ ਲਾਈਨ ਲਿਆਂਦੀ, ਉਹ ਵਿੱਚ ਉਹਨਾਂ ਦੇ ਵਿੱਚ ਡਾਲੀ, ਹੈ ਨਾ, ਤੁਸੀਂ ਮਕੋਇਆਂ ਦੇ ਵਿੱਚ ਡਾਲੀ ਅਤੇ ਚਿੱਟੀ ਸਾਫ਼ ਚਿੱਟੀ ਅੱਖ ਦੇ ਵਿੱਚ ਡਾਲੀ। ਉਹ ਤੋਂ ਬਾਅਦ 'ਚੋਂ ਕੀ ਡੂੰਘੀਆਂ ਅੱਖਾਂ, ਕਈ ਵਾਰੀ ਜਾਨਵਰਾਂ ਦੀਆਂ ਉੱਚੀਆਂ ਅੱਖਾਂ ਹੁੰਦੀਆਂ ਨਾ, ਵਾਈਟ ਅੱਖਾਂ ਹੁੰਦੀਆਂ, ਇੱਕ ਡੂੰਘੇ ਜਾਨਵਰ ਆਉਂਦੇ ਆ ਡੂੰਘੀਆਂ ਅੱਖਾਂ ਦੇ, ਫਿਰ ਤੁਸੀਂ ਉਹਦੇ 'ਚ ਡੂੰਘੀਆਂ ਅੱਖਾਂ ਵੀ ਲਾ ਸਕਦੇ ਹੋ, ਮਾਦਾ ਲਾ ਸਕਦੇ ਹੋ, ਨਰ ਲਾ ਸਕਦੇ ਹੋ, ਉਸ ਤਰੀਕੇ ਦਾ ਨਾ।
ਇਹ ਆ ਗਈਆਂ ਜੀ ਅੱਗੇ ਦੀਆਂ ਗੱਲਾਂ। ਹੁਣ ਤੁਹਾਨੂੰ ਆਪਾਂ ਇੰਨੀ ਗੱਲ ਸਮਝਾਈ ਹੈ ਕਿ ਬਰੀਡਿੰਗ ਪਹਿਲੀ ਸਟੇਜ ਕਿਵੇਂ ਹੈ, ਇਹ ਆਪਾਂ ਤੁਹਾਨੂੰ ਪਹਿਲੀ ਸਟੇਜ ਸਮਝਾਈ ਹੈ। ਇਹਦੀਆਂ ਜੀ ਆ ਗਈਆਂ 5-6 ਸਟੇਜਾਂ, ਜਿਹਦੇ ਵਿੱਚ ਤੁਹਾਨੂੰ ਇੱਕ ਪਰਫੈਕਟ, ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਸਾਡੀ ਪਰਫੈਕਟ ਬਲੱਡ ਲਾਈਨ ਹੈ, ਮੇਰੀ ਬਲੱਡ ਲਾਈਨ ਹੈ, ਉਹ ਪਰਫੈਕਟ ਬਲੱਡ ਲਾਈਨ ਬਣਾਵਾਂਗੇ ਜੀ ਆਪਾਂ। ਤੁਸੀਂ ਇੱਥੋਂ ਸ਼ੁਰੂ ਕਰ ਸਕਦੇ ਹੋ, ਕੋਈ ਵੀ ਫੀਚਰ ਲੈ ਸਕਦੇ ਹੋ ਤੁਸੀਂ ਜਾਨਵਰ ਦਾ, ਕੋਈ ਵੀ ਲੈ ਸਕਦੇ ਹੋ। ਕਿਸੇ ਕਿਸੇ ਨੂੰ ਲੱਤਾਂ ਪਸੰਦ ਹੁੰਦੀਆਂ ਕਿ ਸਾਡੇ ਜਾਨਵਰ ਦੀਆਂ ਲੱਤਾਂ ਮੋਟੀਆਂ ਹੋਣ, ਕੋਈ ਕਹਿੰਦਾ ਜੀ ਪਤਲੀਆਂ ਹੋਣ, ਬਿਲਕੁਲ ਬਿਲਕੁਲ ਸ਼ਾਰਪ ਹੋਣ, ਹੈ ਨਾ। ਕੋਈ ਕਹਿੰਦਾ ਚੁੰਝ ਮੋਟੀ ਹੋਵੇ ਪਰ ਲੰਬੀ ਹੋਵੇ, ਕੋਈ ਕਹਿੰਦਾ ਛੋਟੀ ਹੋਵੇ। ਇਸ ਤਰੀਕੇ ਦੀਆਂ, ਹੈ ਨਾ, ਚੁੰਝ, ਰੰਗ, ਵੇਲ, ਬਣਤਰ, ਬਾਡੀ ਸਟਰਕਚਰ, ਬੋਨ ਸਾਈਜ਼, ਇਹ ਚੀਜ਼ਾਂ ਮੈਟਰ ਕਰਦੀਆਂ। ਬਹੁਤ ਵੀਰਾਂ ਨੂੰ ਜੀ ਮੋਟੀ ਬੋਨ ਦਾ ਜਾਨਵਰ ਨਹੀਂ ਪਸੰਦ, ਪਰ ਉਹ ਤਕੜੇ ਹੁੰਦੇ ਨੇ, ਹੈਲਦੀ ਹੁੰਦੇ ਨੇ ਜ਼ਿਆਦਾ, ਹੈ ਨਾ। ਪਰ ਲੋਕ ਹੁਣ ਪ੍ਰੈਫਰ ਕਰਦੇ ਆ ਕਿ ਵਲੈਤੀ ਕੁੱਕੜ ਕਹਿ ਦਿੰਦੇ ਆਪਾਂ ਨੂੰ, ਇੰਪੋਰਟਡ ਬਰਡਸ ਕਹਿ ਸਕਦੇ ਹਾਂ, ਵੀ ਉਹ ਪ੍ਰੈਫਰ ਕਰਦੇ ਆ ਨਾ ਵੀ ਸਿੰਗਲ ਬੋਨ ਦਾ ਜਾਨਵਰ ਹੋਵੇ, ਉੱਡੇ, ਹਾਈ ਫਲਾਇਰ ਹੁੰਦੇ ਆ ਉਹ, ਹੈ ਨਾ, ਜ਼ਿਆਦਾ ਉੱਚੇ ਉੱਡ ਰਹਿੰਦੇ ਆ। ਬਾਕੀ ਉਹ ਸੋਹਣੇ ਵੀ ਲੱਗਦੇ ਆ ਕਿਉਂਕਿ ਉਹ ਸਿੱਧੇ ਖੜ੍ਹਨੀ ਹੁੰਦੀ ਆ, ਉਹ ਚੁਸਤ ਫੁਰਤ ਜ਼ਿਆਦਾ ਹੁੰਦੇ ਆ ਨਾ। ਇਹ ਚੀਜ਼ਾਂ ਮੈਟਰ ਕਰਦੀਆਂ ਅਤੇ ਇਹ ਚੀਜ਼ਾਂ ਨੂੰ ਤੁਸੀਂ ਧਿਆਨ 'ਚ ਰੱਖ ਸਕਦੇ ਹੋ। ਪਰ ਇਹ ਚੀਜ਼ਾਂ ਉਦੋਂ ਹੀ ਹੋਣਗੀਆਂ ਕਿਉਂਕਿ ਜੀ ਤੁਸੀਂ ਜਦੋਂ ਇੱਕ ਅੱਛੀ ਬਲੱਡ ਲਾਈਨ ਤਿਆਰ ਕਰੋਗੇ। ਦੇਖੋ ਜੀ, ਇਹ ਪਹਿਲੀ ਸਟੇਜ ਹੈ। ਜੇ ਤੁਸੀਂ ਕਮੈਂਟ ਕਰੋਗੇ ਤਾਂ ਆਪਾਂ ਅੱਗੇ ਵੀ ਸਟੇਜਾਂ ਲੈ ਕੇ ਆਵਾਂਗੇ ਜਾਂ ਗੱਲਾਂ ਦੱਸਾਂਗੇ ਤੁਹਾਨੂੰ ਇਹ ਕਿਵੇਂ ਕਿਵੇਂ ਕਰਨਾ ਨਾ। ਬਹੁਤ ਵੀਰਾਂ ਨੂੰ ਬੱਚਿਆਂ ਦੇ ਵਿੱਚ ਬੱਚੇ ਕਢਾਉਣ 'ਚ ਦਿੱਕਤ ਆਉਂਦੀ ਆ, ਉਹ ਵੀ ਆਪਾਂ ਵੀਡੀਓ ਬਣਾਵਾਂਗੇ ਸਪੈਸ਼ਲ। ਪਰ ਵੀਰੇ ਉਹਦੇ ਵਾਸਤੇ ਨਾ ਸਾਨੂੰ ਇੱਕ ਹੌਸਲਾ ਚਾਹੀਦਾ ਕਿ ਤੁਸੀਂ ਕਮੈਂਟ ਕਰੋ, ਸ਼ੇਅਰ ਕਰੋ ਵੀਡੀਓ ਨੂੰ ਨਾ ਬਾਈ, ਸਾਨੂੰ ਪਤਾ ਵੀ ਲੱਗੇ ਯਾਰ ਵੀ ਹਾਂ ਸਾਨੂੰ ਬੰਦੇ ਦੇਖ ਕੇ ਅਮਲ ਕਰ ਰਹੇ ਜਾਂ ਕਿਸੇ ਨੂੰ ਗੱਲ ਸਮਝ ਆ ਰਹੀ ਹੈ ਜਾਂ ਨਹੀਂ ਵੀ ਆ ਰਹੀ। ਜਦੋਂ ਨਹੀਂ ਸਮਝ ਆਉਂਦੀ ਤੁਸੀਂ ਕਮੈਂਟ ਕਰ ਬਾਈ ਵਧੀਆ ਨਹੀਂ ਲੱਗੀ ਵੀਡੀਓ, ਸਿੱਧੀ ਗੱਲ ਹੈ ਨਾ, ਕੋਈ ਚੱਕਰ ਨਹੀਂ ਬਾਈ, ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ। ਪਰ ਸਾਨੂੰ ਕਮੈਂਟ ਕਰਕੇ ਇੱਕ ਮੋਟੀਵੇਸ਼ਨ ਮਿਲਦੀ ਹੈ ਜਾਂ ਸਿੱਖਣ ਨੂੰ ਮਿਲਦਾ ਕਿ ਹਾਂ ਅਸੀਂ ਇਹ ਚੇਂਜ ਕਰ ਸਕਦੇ ਹਾਂ ਸਾਡੀ ਚੀਜ਼ ਦੇ ਵਿੱਚ। ਸੋ ਧੰਨਵਾਦ ਮੇਰੇ ਵੀਰੋ, ਕਮੈਂਟ ਕਰਿਓ, ਸ਼ੇਅਰ ਕਰਿਓ, ਹੈ ਨਾ, ਅਤੇ ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਵੀ ਕਰ ਸਕਦੇ ਹੋ। ਇਹ ਚੀਜ਼ ਨੂੰ ਆਪਾਂ ਗਾਹਾਂ ਵੀ ਲੈ ਕੇ ਆਵਾਂਗੇ, ਵਧਾਂਗੇ। ਬਸ ਤੁਸੀਂ ਦੱਸਿਆ ਜੀ ਇੱਕ ਵਾਰੀ ਤੁਹਾਡੇ ਸਾਨੂੰ ਹੌਸਲਾ ਦਿਓ ਤੁਸੀਂ। ਧੰਨਵਾਦ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਬਾਕੀ ਵੀਰੇ ਵੀਡੀਓ ਕਹਿੰਦੇ ਸੀ ਜਿਹੜੇ ਭਰਾ ਵੀ ਸ਼ੌਂਕ ਦੀ ਵੀਡੀਓ ਪਾਇਆ ਕਰੋ, ਤਾਂ ਵੀਰੇ ਸ਼ੌਂਕ ਦੀ ਵੀਡੀਓ ਨਾ ਆਪਾਂ ਮਹੀਨੇ 'ਚ ਇੱਕ ਲੈ ਕੇ ਆਇਆ ਕਰਾਂਗੇ, ਜਾਨਵਰਾਂ ਦੇ ਸ਼ੌਂਕ ਦੀ ਵੀਡੀਓ। ਉੱਦਾਂ ਜਿਹੜੀ ਆਹ ਵੀਡੀਓ ਆਪਾਂ ਇਨਫੋਰਮੇਟਿਵ ਵੀਡੀਓ, ਚਾਹੇ ਤੁਸੀਂ ਸਾਨੂੰ ਕਹੋ ਹਫ਼ਤੇ 'ਚ ਇੱਕ ਪਾ ਦਈਏ, ਹੈ ਨਾ, ਉਹ ਵੀ ਪਾ ਦਾਂਗੇ। ਪਰ ਵੀਰੇ ਸ਼ੌਂਕ ਵਾਸਤੇ ਸਮਾਂ ਲੱਗਦਾ ਇੰਨਾ, ਕਈ ਵਾਰੀ ਕੰਮਾਂ ਧੰਦਿਆਂ 'ਚ ਵਿਅਸਤ ਹੁੰਦੇ ਹਾਂ ਨਾ, ਸਮਾਂ ਨਹੀਂ ਮਿਲਦਾ। ਪਰ ਕੱਢਿਆ ਕਰਾਂਗੇ, ਇੱਕ ਮਹੀਨੇ 'ਚ ਇੱਕ ਵੀਡੀਓ ਜ਼ਰੂਰ ਲੈ ਕੇ ਆਇਆ ਕਰਾਂਗੇ 8 ਤੋਂ 10 ਮਿੰਟਾਂ ਦੀ। ਅਤੇ ਉਹਦੇ ਵਾਸਤੇ ਵੀ ਕਮੈਂਟ ਕਰਿਓ ਜੀ ਵੀ ਸਹੀ ਹੈ ਨਾ। ਬਾਕੀ ਵੀਰੇ ਕੋਈ ਚੱਕਰ ਨਹੀਂ, ਆਪਾਂ ਲੈ ਕੇ ਆਇਆ ਕਰਾਂਗੇ ਵੀਡੀਓ, ਬਸ ਤੁਹਾਡੀ ਸਪੋਰਟ ਦੀ ਲੋੜ ਆ ਆਪਾਂ ਨੂੰ ਵੀਰੇ। ਬਾਕੀ ਭਰਾ ਪੁੱਛਦੇ ਹੁੰਦੇ ਆ ਕਿ ਅਰਨਿੰਗ ਨਹੀਂ ਵੀਰੇ ਆਪਾਂ ਨੂੰ ਕੋਈ ਹੋ ਰਹੀ, ਆਪਾਂ ਨਾ ਹੀ ਤਾਂ ਅਰਨਿੰਗ ਵਾਸਤੇ, ਆਪਾਂ ਨੂੰ ਬਸ ਹੌਬੀ ਲਾ ਲਓ ਚਾਹੇ, ਹੈ ਨਾ, ਸ਼ੌਂਕ ਲਾ ਲਓ ਕਿ ਆਪਾਂ ਵੀਰਾਂ ਨੂੰ ਇਨਫੋਰਮੇਸ਼ਨ ਦੇਣੀ ਹੈ, ਪੈਸਾ ਪੂਸਾ ਕੁਛ ਨਹੀਂ ਬਣਦਾ ਵੀਰੇ। ਧੰਨਵਾਦ ਜੀ ਸਾਰੇ ਵੀਰਾਂ ਦਾ।